ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੈ ਊਬਰੈ ਤਿਤੈ ਲੇਹੁ ਉਬਾਰ। ਸਤਿਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੁਝਈ, ਨਾ ਸੁਝਈ ਹਰ ਬਿਨ ਬਖਸ਼ਣ, ਹਰ ਬਿਨ ਬਖਸ਼ਣਹਾਰ।
ਹਰ ਬਿਨ ਬਖਸ਼ਣਹਾਰ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ।
ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ।
ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ। ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ।
ਸਫਲ ਤਿਨਾ ਕੇ ਕਾਮਾ।
ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ ਮੇਰੇ ਰਾਮ ਰਾਮ ਰਾਮ, ਮੇਰੇ ਰਾਮ
ਮੇਰੇ ਰਾਮ ਮੇਰੇ ਰਾਮ ਰਾਮ ਰਾਮ।
ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ ਮੇਰੇ ਰਾਮ ਮੇਰੇ ਰਾਮ ਰਾਮ ਰਾਮ, ਮੇਰੇ ਰਾਮ ਮੇਰੇ ਰਾਮ ਮੇਰੇ ਰਾਮ ਰਾਮ ਰਾਮ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ, ਜਨ ਪਰ ਉਪਕਾਰੀ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ।
ਹਰ ਸਿਉ ਲੈਣ ਮਿਲਾਏ।
ਹਰ ਜਨ ਕੈ ਹਉ ਜਾਈ।
ਬਲ ਹਰ ਜਨ ਕੈ ਹਉ ਬਲ ਜਾਈ, ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ,
ਮੇਰੇ ਰਾਮ, ਮੇਰੇ ਰਾਮ ਰਾਮ ਰਾਮ।
ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ ਰਾਮ ਰਾਮ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ।
ਜਿਸ ਕੇ ਸੇ ਤਿਨ ਜਾਤੇ।
ਹਰ ਜਨ ਕੈ ਹਉ ਜਾਈ।
ਬਲ ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ,
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ
ਰਾਮ। ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ।
ਮੇਰੇ ਰਾਮ,
ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ।
ਪੱਖਾ ਫੇਰੀ, ਹਾਂ, ਪੱਖਾ ਫੇਰੀ ਪਾਣੀ ਢੋਵਾਂ, ਪਾਣੀ ਢੋਵਾਂ, ਹਰ ਜਨ ਕੈ ਪੀਸਨ ਪੀਸ ਕਮਾਵਾਂ। ਹਰ ਜਨ ਕੈ ਪੀਸਨ ਪੀਸ ਕਮਾਵਾਂ।
ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ।
ਤੇਰੇ ਜਨ ਦੇਖਣ ਪਾਵਾਂ।
ਹਰ ਜਨ ਕੈ ਹਉ ਬਲ
ਜਾਈ।
ਹਰ ਜਨ ਕੈ
ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ।
ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ,
ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ।
ਮੇਰੇ ਰਾਮ, ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ।
ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ।
ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ।
ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ,
ਮੇਰੇ ਰਾਮ,
ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ,
ਮੇਰੇ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ, ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ,
ਰਾਮ, ਮੇਰੇ ਰਾਮ, ਮੇਰੇ ਰਾਮ।
ਸਾਧ ਸੰਗਤ ਜੀ, ਧੰਨ ਗੁਰਾਂ ਕੀ ਬਾਣੀ ਤੇ ਕਿਤਨੀ ਰਸਪੀਨੀ ਗੁਰਬਾਣੀ ਗਾਇਨ ਹੋ ਰਹੀ ਹੈ। ਤੇ ਇਹ ਸਾਰੀ ਬਾਣੀ ਸ੍ਰਿਸ਼ਟੀ ਦੇ ਮਾਲਕ ਦੀਨ ਦਿਆਲ ਤੇ ਕਿਸ ਤਰ੍ਹਾਂ ਢੁਕਦੀ ਹੈ। ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਮੇਰੇ ਸ੍ਰਿਸ਼ਟੀ ਦੇ ਮਾਲਕ ਇਸੇ ਤਰ੍ਹਾਂ ਸੰਗਤ ਸਜੀ ਤੇ ਹਜ਼ੂਰ ਸੁਭਾਇਮਾਨ ਸੰਗਤ ਵਿੱਚ।
ਤੇ ਕਿਤੇ ਉਹ ਚਾਲ ਚੱਲੀ ਨਾ ਜਾਏ ਮਸਤਾਨਿਆਂ ਕੋਲੋਂ। ਤੇ ਇੱਕ ਮਸਤਾਨੇ ਨੂੰ ਇੰਨੀ ਮਸਤੀ ਚੜ੍ਹੀ ਕਿ ਕੇਸਾਂ ਕਾ ਕਰ ਚਵਰ ਢੁਲਾਵਾਂ। ਝੂਮਦਾ ਝੂਮਦਾ ਹਜ਼ੂਰ ਦੇ ਮੰਜੇ ਕੋਲ ਪਹੁੰਚ ਗਿਆ ਜਾ ਕੇ। ਮਸਤੀ ਚੜ੍ਹੀ ਸੀ ਨਾ, ਸ੍ਰਿਸ਼ਟੀ ਦੇ ਮਾਲਕ ਸਾਹਮਣੇ ਸਜੇ ਸਨ। ਉਹਦੇ ਕੇਸ, ਮਸਤਾਨੇ ਦੇ ਕੇਸ ਹਜ਼ੂਰ ਦੇ ਚਿਹਰੇ ਨੂੰ ਵੱਜਣ ਲੱਗ ਪਏ। ਕਦੀ ਇੱਧਰ ਵੱਜਣ, ਕਦੀ ਇੱਧਰ ਵੱਜਣ। ਸੰਤ ਗੋਪਾਲ ਸਿੰਘ ਹੋਰੀਂ ਛੇਤੀ ਨਾਲ ਲੱਗੇ ਹੋਏ, "ਓਏ ਮਸਤਾਨਿਆ, ਪਿੱਛੇ ਹਟ।" ਹਜ਼ੂਰ ਫਰਮਾਉਂਦੇ ਹਨ, "ਗੋਪਾਲ ਸਿੰਘ, ਪਿੱਛੇ ਹਟ ਜਾ, ਉਹਦੀ ਮਸਤੀ ਵੇਖ ਕਿੱਥੇ ਪਹੁੰਚੀ ਆ।" ਇਹ ਜੇ ਸਾਡੇ ਮਾਲਕ, ਚਰਨ ਧੂੜ ਮੁਖ ਲਾਈ। ਇੱਕ ਬੀਬੀ ਬੱਚਾ ਚੁੱਕਿਆ, ਜ਼ਬਾਨ ਬਾਹਰ ਲਮਕੀ, "ਮਹਾਰਾਜ ਜੀ, ਇਹਨੂੰ ਮੌਤ ਦੇ ਦਿਓ, ਇਹ ਨਾ ਕੁਝ ਖਾਂਦਾ ਜੇ ਨਾ ਪੀਂਦਾ ਜੇ, ਉਹ ਮੈਂ ਕਿਤੇ ਨਹੀਂ ਜਾ ਕੇ ਥੱਕ ਗਈ, ਇਹਦਾ ਇਲਾਜ ਨਹੀਂ ਹੁੰਦਾ।" ਹਜ਼ੂਰ ਫਰਮਾਉਂਦੇ ਹਨ, ਚਰਨ ਧੂੜ ਮੁਖ ਲਾਈ। ਉਹ ਬੀਬੀ, ਸੰਗਤ ਦੇ ਜੋੜੇ ਲੱਥੇ ਨਹੀਂ, ਉਹ ਚਰਨ ਧੂੜ ਇਕੱਠੀ ਕਰ, ਇਹਦੀ ਜ਼ਬਾਨ ਤੇ ਰੱਖ। ਜਦੋਂ ਰੱਖੀ, ਅੱਜ ਹੋਰ, ਕੱਲ੍ਹ ਹੋਰ, ਨੌਵੇਂ ਦਿਨ ਆਈ ਤੇ ਬੱਚਾ ਨੌ ਪਰ ਨੌ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ। ਇਹ ਦਰ ਜੇ ਕਿਲ੍ਹੇ ਵਾਲੇ ਪਾਤਸ਼ਾਹ ਦਾ। ਧੰਨ ਗੁਰਾਂ ਕੀ ਬਾਣੀ, ਧੰਨ ਗੁਰਾਂ ਕੀ ਬਾਣੀ।